13 ਫਰਵਰੀ ਨੂੰ ਜਿਹੜਾ ਇੱਕ ਵੱਡਾ ਜਿਹੜਾ ਕਿਸਾਨਾਂ ਦਾ ਜਥਾ ਹੈਗਾ, ਉਹ ਦਿੱਲੀ ਨੂੰ ਰਵਾਨਾ ਹੋਵੇਗਾ। ਲੌਂਗੋਵਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਕਿਸਾਨਾਂ ਨੂੰ ਜਿਹੜਾ ਪਿੰਡ-ਪਿੰਡ ਜਾ ਕੇ ਲਾਮਬੰਦ ਕਰਨ ਦੀਆਂ ਤਿਆਰੀਆਂ। ਕਾਫਲੇ ਦੇ ਰੂਪ ਦੇ ਵਿੱਚ ਜਿਹੜੇ ਟਰੈਕਟਰ ਨੇਗੇ, ਉਹ ਅਨਾਜ ਮੰਡੀਆਂ ਦੇ ਵਿੱਚ ਕਿਸਾਨਾਂ ਨੇ ਇਕੱਠੇ ਕਰ ਲਏ ਨੇ, ਕਿਉਂਕਿ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਨੇ ਜਿਹੜੇ ਉਹ ਸਵਾ ਸਾਲ ਦੇ ਕਰੀਬ ਦਿੱਲੀ ਦੇ ਬਾਰਡਰਾਂ ਦੇ ਉੱਪਰ ਰਹੇ। ਦੁਬਾਰਾ ਫਿਰ ਜਿਹੜੇ ਮੂੰਹ ਨੇਗੇ ਟਰੈਕਟਰਾਂ ਦੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਕਰ ਲਏ ਨੇ, ਪਰ ਹੁਣ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਸਾਹਮਣੇ ਕਿ ਹਰਿਆਣੇ ਦੇ ਬਾਰਡਰਾਂ ਤੇ ਜਿਹੜੀਆਂ ਤਿਆਰੀਆਂ ਨੇ।
ਸਰਕਾਰ ਜਦੋਂ ਤੋਂ ਬਣੀ ਹੈ, ਇਹ ਬਣਨ ਤੋਂ ਪਹਿਲਾਂ ਇਹਨੇ ਬਹੁਤ ਸਾਰੇ ਵਾਅਦੇ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀਤੇ ਕਿ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਹੈ, ਇਹ 2022 ਦੇ ਵਿੱਚ ਦੁੱਗਣੀ ਕਰ ਦਿਆਂਗੇ। ਕਿਸਾਨਾਂ ਦੀ ਕੋਈ ਆਮਦਨ ਦੁੱਗਣੀ ਨਹੀਂ ਹੋਈ। ਉਸ ਤੋਂ ਬਾਅਦ ਲਗਾਤਾਰ ਦਿੱਲੀ ਦੇ ਵਿੱਚ ਬੈਠ ਕੇ ਕਿਸਾਨਾਂ ਨੇ ਅੰਦੋਲਨ ਕੀਤਾ। ਉਹ ਸਾਡੀਆਂ ਸਾਰੀਆਂ ਮੰਗਾਂ ਨੇ ਜਿਹੜੀਆਂ, ਉਹ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੇ ਹਿੱਤ ਦੀਆਂ ਨੇ, ਕਿਉਂਕਿ ਇਸ ਦੇਸ਼ ਦਾ 80% ਆਬਾਦੀ ਦਾ ਹਿੱਸਾ ਖੇਤੀਬਾੜੀ ਸੈਕਟਰ ਦੇ ਉੱਤੇ ਨਿਰਭਰ ਹੈ।
ਪੰਜਾਬ ਦੇ ਵਿੱਚ ਕਿਸਾਨ ਦੁਬਾਰਾ ਜਿਹੜਾ ਦਿੱਲੀ ਨੂੰ ਜਾਣ ਦੀਆਂ ਤਿਆਰੀਆਂ ਕਰ ਰਹੇ ਨੇਗੇ, ਕਿਉਂਕਿ 13 ਫਰਵਰੀ ਨੂੰ ਜਿਹੜਾ ਇੱਕ ਵੱਡਾ ਜਿਹੜਾ ਕਿਸਾਨਾਂ ਦਾ ਜਥਾ ਹੈਗਾ, ਉਹ ਦਿੱਲੀ ਨੂੰ ਰਵਾਨਾ ਹੋਵੇਗਾ। ਕਿਸਾਨ ਮਜ਼ਦੂਰ ਮੋਰਚੇ ਦੇ ਤਹਿਤ ਜਿਹੜਾ ਕਿਸਾਨਾਂ ਦੀ ਜਿਹੜੀ ਇੱਕ ਵੱਡੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇਗੀਆਂ, ਤਾਂ ਉਸ ਨੂੰ ਲੈ ਕੇ ਅੱਜ ਲੌਂਗੋਵਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਕਿਸਾਨਾਂ ਨੂੰ ਜਿਹੜਾ ਪਿੰਡ-ਪਿੰਡ ਜਾ ਕੇ ਲਾਮਬੰਦ ਕਰਨ ਦੀਆਂ ਤਿਆਰੀਆਂ, ਉਹਦੀ ਸ਼ੁਰੂਆਤ ਹੋ ਚੁੱਕੀ ਹੈਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਿਹੜੇ ਟਰੈਕਟਰ ਨੇਗੇ, ਉਹ ਅਨਾਜ ਮੰਡੀਆਂ ਦੇ ਵਿੱਚ ਕਿਸਾਨਾਂ ਨੇ ਇਕੱਠੇ ਕਰ ਲਏ ਨੇ, ਕਿਉਂਕਿ ਪਿੱਛੇ ਵੀ ਜੇ ਗੱਲ ਕੀਤੀ ਜਾਵੇ ਤਾਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਨੇ ਜਿਹੜੇ ਉਹ ਸਵਾ ਸਾਲ ਦੇ ਕਰੀਬ ਦਿੱਲੀ ਦੇ ਬਾਰਡਰਾਂ ਦੇ ਉੱਪਰ ਰਹੇ ਤੇ ਤਿੰਨੋਂ ਬਿੱਲ ਵਾਪਸ ਕਰਾ ਕੇ ਜਦੋਂ ਵਾਪਸ ਆਏ ਸੀ ਤਾਂ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਰਹਿੰਦੀਆਂ ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਦੁਬਾਰਾ ਲਗਾਤਾਰ ਸੰਘਰਸ਼ ਹੁੰਦੇ ਰਹੇ। ਤਾਂ ਹੁਣ ਕਿਸਾਨਾਂ ਨੇ ਦੁਬਾਰਾ ਜਿਹੜੀ ਤਿਆਰੀ ਹੈਗੀ, ਉਹ ਦਿੱਲੀ ਜਾਣ ਦੀ ਕਰ ਲਈ ਹੈਗੀ। ਇੱਥੇ ਕਿਸਾਨ ਨੇਤਾ ਸਾਡੇ ਨਾਲ ਨੇਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਜਸਵਿੰਦਰ ਸਿੰਘ ਲੌਂਗੋਵਾਲ। ਜਸਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਦੁਬਾਰਾ ਫਿਰ ਜਿਹੜੇ ਮੂੰਹ ਨੇਗੇ ਟਰੈਕਟਰਾਂ ਦੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਕਰ ਲਏ ਨੇ, ਪਰ ਹੁਣ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਸਾਹਮਣੇ ਕਿ ਹਰਿਆਣੇ ਦੇ ਬਾਰਡਰਾਂ ਤੇ ਜਿਹੜੀਆਂ ਤਿਆਰੀਆਂ ਨੇ, ਕੇਂਦਰ ਸਰਕਾਰ ਵੀ ਜਿਹੜੀ ਇਸ ਵਾਰ ਮਜ਼ਬੂਤ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੇ ਪੁਲ ਨੇ ਉਹਨਾਂ ਨੂੰ ਪਲੇਟਾਂ ਨਾਲ ਜਿਹੜਾ ਬਿਲਕੁਲ ਮਜ਼ਬੂਤ ਕੀਤਾ ਜਾ ਰਿਹਾ ਹੈਗਾ।
ਦੇਖੋ, ਕੇਂਦਰ ਦੇ ਵਿੱਚ ਮੋਦੀ ਸਰਕਾਰ ਜਦੋਂ ਤੋਂ ਬਣੀ ਹੈ, ਇਹ ਬਣਨ ਤੋਂ ਪਹਿਲਾਂ ਇਹਨੇ ਬਹੁਤ ਸਾਰੇ ਵਾਅਦੇ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀਤੇ ਕਿ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਹੈ, ਇਹ 2022 ਦੇ ਵਿੱਚ ਦੁੱਗਣੀ ਕਰ ਦਿਆਂਗੇ।
ਕਿਸਾਨਾਂ ਦੀ ਕੋਈ ਆਮਦਨ ਦੁੱਗਣੀ ਨਹੀਂ ਹੋਈ। ਉਸ ਤੋਂ ਬਾਅਦ ਲਗਾਤਾਰ ਦਿੱਲੀ ਦੇ ਵਿੱਚ ਬੈਠ ਕੇ ਕਿਸਾਨਾਂ ਨੇ ਅੰਦੋਲਨ ਕੀਤਾ 13 ਮਹੀਨੇ, 750 ਤੋਂ ਉੱਪਰ ਕਿਸਾਨਾਂ ਭੈਣ ਭਰਾਵਾਂ ਦੀਆਂ ਸ਼ਹਾਦਤਾਂ ਹੋਈਆਂ। ਸੋ ਇੱਕ ਲਿਖਤੀ ਵਾਅਦਾ ਹੋਇਆ ਕਿ ਅਸੀਂ ਤੁਹਾਨੂੰ ਤੁਹਾਡੀਆਂ ਫਸਲਾਂ ਦਾ ਤੁਹਾਨੂੰ ਮੁੱਲ ਪੂਰਾ ਮਿਲੇ, MSP ਤਹਿਤ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦੇਵਾਂਗੇ ਤੇ ਅਸੀਂ ਕਿਸਾਨਾਂ ਦੀ ਆਮਦਨ ਵਧਾਉਣ ਦੇ ਹੱਕ 'ਚ ਹਾਂ ਤੇ ਨਾਲ ਦੀ ਨਾਲ ਲਖੀਮਪੁਰ ਵਰਗੀਆਂ ਉਹ ਘਟਨਾਵਾਂ 'ਚ ਇਨਸਾਫ ਦੇਵਾਂਗੇ, C2+ ਦਾ ਫਾਰਮੂਲਾ ਜੋੜ ਕੇ ਤੁਹਾਡੀਆਂ ਫਸਲਾਂ ਦੇ ਭਾਅ ਦੇਵਾਂਗੇ। ਪਰ ਕੇਂਦਰ ਸਰਕਾਰ ਨੇ ਲਿਖਤੀ ਲੈਟਰ ਦੇਣ ਤੋਂ ਬਾਅਦ ਵੀ ਅਜੇ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਜਿਹਦੇ ਕਰਕੇ ਦੁਬਾਰਾ ਸਾਨੂੰ ਦਿੱਲੀ ਮੋਰਚੇ ਮੱਲਣ ਲਈ ਤਿਆਰ ਹੋਣਾ ਪਿਆ, ਵੱਡੀ ਲਾਮਬੰਦੀ ਕਰਨੀ ਪਈ। ਹੁਣ ਇਸ ਘੋਲ ਨੂੰ ਦਿੱਲੀ ਮੋਰਚਾ 2 ਦੇ ਨਾਮ ਨਾਲ ਦੋ ਫੋਰਮਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਦੋ ਮੋਰਚਿਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਜਿਹਦੇ 'ਚ ਲਗਭਗ ਦੇਸ਼ ਦੀਆਂ ਕਹਿਣਾ ਹੋਵੇ ਕਿ 250 ਤੋਂ ਉੱਪਰ ਜਥੇਬੰਦੀਆਂ ਸ਼ਾਮਲ ਹੋਣਗੀਆਂ, 12 ਸਟੇਟਾਂ ਦੇ ਕਿਸਾਨ ਮਜ਼ਦੂਰ ਸ਼ਾਮਲ ਹੋਣਗੇ। ਸੋ ਇਸ ਸੁਨੇਹੇ ਨੂੰ ਪਿੰਡ-ਪਿੰਡ ਲੈ ਕੇ ਜਾਣਾ ਹੈ, ਉਹਨਾਂ ਨੂੰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਦੱਸਣਾ ਹੈ ਵੀ ਕੇਂਦਰ ਸਰਕਾਰ ਪਿਛਲੀਆਂ ਜਿਹੜੀਆਂ ਮੰਨੀਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰਨ ਨੂੰ ਤਿਆਰ ਨਹੀਂ। ਕਿਸਾਨਾਂ ਦੀਆਂ ਫਸਲਾਂ ਨੂੰ ਰੋਲਣ ਲਈ, ਵਿਦੇਸ਼ਾਂ ਤੋਂ ਅਨਾਜ ਮੰਗਵਾਉਣ ਲਈ ਛੋਟਾਂ ਦੇਤੀਆਂ ਪਿਛਲੇ ਸਮਿਆਂ ਦੇ ਵਿੱਚ ਸਮਝੌਤੇ ਕਰਕੇ, ਤਾਂ ਕਿ ਭਾਰਤ ਦੀ ਮੰਡੀ ਨੂੰ ਕਿਹੜੇ ਤਰੀਕੇ ਨਾਲ ਤੋੜਿਆ ਜਾਵੇ, ਇੱਥੋਂ ਦੇ ਕਿਸਾਨਾਂ ਨੂੰ ਕਿਵੇਂ ਕਰਜ਼ਈ ਕੀਤਾ ਜਾਵੇ। ਕਹਿਣ ਦਾ ਮਤਲਬ ਸਾਡੇ ਖੇਤੀਬਾੜੀ ਸੈਕਟਰ ਨੂੰ ਤਬਾਹ ਕਰਨ ਲਈ ਤੇ ਕਾਰਪੋਰੇਟ ਨੂੰ ਉਤਸ਼ਾਹਤ ਕਰਨ ਲਈ ਕੇਂਦਰ ਸਰਕਾਰ ਲਗਾਤਾਰ ਫੈਸਲੇ ਲੈ ਰਹੀ ਹੈ। ਸਾਡੇ ਕਿਸਾਨ ਮਜ਼ਦੂਰ ਤੰਗੀ ਚ ਆ ਕੇ ਖੁਦਕੁਸ਼ੀਆਂ ਕਰਦੇ ਹੈ। ਸੋ ਸਾਡੀਆਂ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੇ ਹਿੱਤ ਦੀਆਂ ਨੇ, ਕਿਉਂਕਿ ਇਸ ਦੇਸ਼ ਦਾ 80% ਆਬਾਦੀ ਦਾ ਹਿੱਸਾ ਖੇਤੀਬਾੜੀ ਸੈਕਟਰ ਦੇ ਉੱਤੇ ਨਿਰਭਰ ਹੈ, ਜਿਹਦੇ 'ਚੋਂ ਅਸੀਂ ਮੰਗ ਕੀਤੀ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਹੈ ਉਹ ਸਰਕਾਰ ਦੀਆਂ ਗਲਤ ਨੀਤੀਆਂ ਨੇ ਚਾੜ੍ਹਿਆ, ਕਿਉਂਕਿ ਇਹਨਾਂ ਨੂੰ ਅਜੇ ਤੱਕ ਲਾਹੇਵੰਦ ਭਾਅ ਨਹੀਂ ਮਿਲੇ। ਇਹ ਜਿਹੜਾ ਕਰਜ਼ਾ ਹੈ ਇਹਨੂੰ ਕੇਂਦਰ ਸਰਕਾਰ ਉਸ ਤਰਜ਼ ਤੇ ਖਤਮ ਕਰੇ ਜਿਵੇਂ ਕਾਰਪੋਰੇਟ ਵੱਡੇ ਘਰਾਣਿਆਂ ਦਾ ਕਰਜ਼ਾ ਮੋਦੀ ਸਰਕਾਰ ਨੇ ਲਗਭਗ 18.5 ਲੱਖ ਕਰੋੜ ਦੇ ਕਰੀਬ ਖਤਮ ਕੀਤਾ ਹੈਗਾ ਕੇਂਦਰ ਸਰਕਾਰ ਨੇ। ਇਸੇ ਤਰ੍ਹਾਂ ਹੀ ਸਾਡੀ ਮੰਗ ਹੈ ਵੀ ਜਿਹੜੇ ਆਮ ਮੁਲਾਜ਼ਮ ਨੇ ਇਸ ਦੇਸ਼ ਦੇ ਵੱਖ-ਵੱਖ ਵਿਭਾਗਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਜਿੱਥੇ ਡਿਊਟੀ ਕਰਨ ਦੇ ਬਾਵਜੂਦ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਹੈਗੀਆਂ ਨੇ ਕਿ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ, ਠੀਕ ਹੈ, ਮਿਲਣੀਆਂ ਚਾਹੀਦੀਆਂ ਨੇ। ਪਰ ਜਿਹੜੇ ਮਜ਼ਦੂਰ ਨੇ, ਕਿਸਾਨ ਨੇ, ਦੇਸ਼ ਦਾ ਅਨਾਜ ਪੱਖੋਂ ਢਿੱਡ ਭਰਦੇ ਆ, ਉਹਨਾਂ ਨੂੰ 58 ਸਾਲ ਬਾਅਦ 10,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਹੈਗੀ ਹੈ, ਸਾਡੀ ਮੰਗ ਹੈ। ਇਸੇ ਤਰ੍ਹਾਂ ਹੀ ਸਾਡੀ ਮੰਗ ਹੈ ਵੀ ਸਾਡੇ ਦੇਸ਼ ਦੇ ਅੰਦਰ ਜਿਹੜੇ ਕਿਸਾਨ ਨੇ ਉਹ ਜਿੰਨੀਆਂ ਫਸਲਾਂ ਬੀਜਦੇ ਨੇ, ਉਹ ਸਾਰਿਆਂ ਤੇ ਐਮਐਸਪੀ ਤੈਅ ਕਰਕੇ ਸਰਕਾਰ ਖਰੀਦ ਦੀ ਗਰੰਟੀ ਕਰੇ, ਤਾਂ ਕਿ ਦੇਸ਼ ਦਾ ਕਿਸਾਨ ਹੈ ਜਿਹੜਾ ਉਹ ਸੌਖੀ ਜ਼ਿੰਦਗੀ ਜਿਉ ਸਕੇ, ਉਹਨੂੰ ਜ਼ਮੀਨਾਂ ਵੇਚ ਕੇ ਆਪਦੇ ਬੱਚੇ ਵਿਦੇਸ਼ਾਂ ਨੂੰ ਨਾ ਭੇਜਣੇ ਪੈਣ, ਉਹਨੂੰ ਆਪਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਕਰਜ਼ੇ ਥੱਲੇ ਨਾ ਲਟਾਉਣੀਆਂ ਪੈਣ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ। ਜਿਵੇਂ ਕੇਂਦਰ ਸਰਕਾਰ ਨੇ 2013 ਦੇ ਵਿੱਚ ਇੱਕ ਕਾਨੂੰਨ ਬਣਾਇਆ ਕਿ ਜਦੋਂ ਵੀ ਕਿਤੇ ਦੇਸ਼ ਦੇ ਅੰਦਰ ਕੋਈ ਜ਼ਮੀਨ ਅਕਵਾਇਰ ਕੀਤੀ ਜਾਊ ਕਿਸਾਨਾਂ ਦੀ, ਤਾਂ ਉਹਦੇ 'ਚ ਕਿਸਾਨਾਂ ਤੋਂ ਸਹਿਮਤੀ ਲਈ ਜਾਊਗੀ। ਪਰ ਐਸ ਮੋਦੀ ਸਰਕਾਰ ਨੇ ਮਨਮਰਜ਼ੀ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਵੱਡੀਆਂ ਚੌੜੀਆਂ ਸੜਕਾਂ ਕੱਢਣ ਲਈ, ਕਾਰਪੋਰੇਟ ਘਰਾਣਿਆਂ ਦੇ ਉਹ ਵੱਡੇ ਫਾਰਮ ਬਣਾਉਣ ਲਈ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਨੇ ਕਿਸਾਨਾਂ ਤੋਂ ਸਸਤੇ ਰੇਟ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ 2013 ਦਾ ਉਹ ਕਾਨੂੰਨ ਪ੍ਰੋਪਰ ਲਾਗੂ ਹੋਵੇ, ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਨਾ ਖੋਹੀਆਂ ਜਾਣ। ਇਹਨਾਂ ਦੇ ਜੰਗਲ ਵਾਲੀਆਂ ਜ਼ਮੀਨਾਂ, ਸਾਰੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਅਸੀਂ ਮੰਗ ਕਰ ਰਹੇ ਹਾਂ, ਜਦੋਂ ਪੰਜਾਬ ਦੇ ਅੰਦਰ ਕਿਸਾਨ ਝੋਨਾ ਬੀਜਦੇ ਆ, ਝੋਨੇ ਤੋਂ ਬਾਅਦ ਉਹਦੀ ਰਹਿੰਦ ਖੂੰਹਦ ਹੁੰਦੀ ਹੈ ਜਾਂ ਹੋਰ ਫਸਲਾਂ ਬੀਜਦੇ ਆ, ਤਾਂ ਸਰਕਾਰ ਕਿਸਾਨਾਂ ਦੇ ਵਿਰੁੱਧ ਇੱਕ ਨੈਰੇਟਿਵ ਸਿਰਜਦੀ ਹੈ ਕਿ ਦੇਸ਼ ਦਾ ਵਾਤਾਵਰਨ ਵਿਗਾੜਦੇ ਹੈ, ਜਿਹੜਾ 1% 'ਚ ਵੀ ਨਹੀਂ ਆਉਂਦਾ ਜੇ ਅਸੀਂ ਇਹਨੂੰ ਸਾਲ 'ਚ ਵੰਡ ਲਈਏ ਇਸ ਪ੍ਰਦੂਸ਼ਣ ਨੂੰ। ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਜਿਹੜਾ ਪ੍ਰਦੂਸ਼ਣ ਵਾਲਾ ਬਿੱਲ ਹੈ, ਸੈਂਟਰ ਸਰਕਾਰ ਉਹਦੇ ਵਿੱਚੋਂ ਖੇਤੀਬਾੜੀ ਸੈਕਟਰ ਨੂੰ ਬਾਹਰ ਕੱਢੇ, ਕਿਉਂਕਿ ਇਹ ਨਾ ਮਾਤਰ ਪ੍ਰਦੂਸ਼ਣ ਹੈ। ਜੇ ਪ੍ਰਦੂਸ਼ਣ ਵੀ ਹੁੰਦਾ ਹੈ, ਨਾ ਮਾਤਰ ਅੱਧਾ ਪਰਸੈਂਟ ਹੁੰਦਾ ਹੈ, ਤਾਂ ਪੂਰਾ ਸਾਲ ਆਕਸੀਜਨ ਸਾਡੇ ਖੇਤਾਂ ਦੇ ਵਿੱਚ ਫਸਲਾਂ ਦਿੰਦੀਆਂ ਹੈਗੀਆਂ ਨੇ। ਇਸੇ ਤਰ੍ਹਾਂ ਹੀ ਸਾਡੀ ਮੰਗ ਹੈ, ਪੰਜਾਬ ਦੇ ਅੰਦਰ ਜਿਹੜੇ ਹੁਣ ਚਿੱਪ ਵਾਲੇ ਸਿਮ ਵਾਲੇ ਮੀਟਰ ਲੱਗ ਰਹੇ ਨੇ, ਤਾਂ ਆਮ ਲੋਕਾਂ ਨੂੰ ਨਹੀਂ ਪਤਾ ਕਿ ਕੇਂਦਰ ਸਰਕਾਰ ਨੇ ਇੱਕ ਨਵਾਂ ਬਿੱਲ ਲਿਆਂਦਾ, ਬਿਜਲੀ ਬਿੱਲ, ਉਹਦੇ ਤਹਿਤ ਇਹ ਸਾਰੇ ਅਦਾਰੇ ਕਾਰਪੋਰੇਟ ਘਰਾਣਿਆਂ ਨੂੰ ਵੇਚਣੇ ਆ ਸਾਡੇ ਪਬਲਿਕ ਸੈਕਟਰ ਨੂੰ, ਤੇ ਉਹ ਸਿਮ ਵਾਲੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ। ਸਾਡੀ ਮੰਗ ਹੈ ਵੀ ਕੇਂਦਰ ਸਰਕਾਰ ਪਬਲਿਕ ਸੈਕਟਰ ਨੂੰ ਤੋੜਨ ਵਾਲੇ ਬਿਜਲੀ ਬੋਰਡ ਦੇ ਅੰਦਰ ਇਹੋ ਜਿਹੇ ਫੈਸਲੇ ਜਿੰਨੇ ਵੀ ਲਏ ਹੈ, ਉਹਨਾਂ ਨੂੰ ਵਾਪਸ ਲਵੇ। ਇਸ ਤਰ੍ਹਾਂ ਬਹੁਤ ਸਾਰੀਆਂ ਸਾਡੇ ਦੇਸ਼ ਦੇ ਕਿਸਾਨਾਂ ਦੀਆਂ ਉਹ ਮੰਗਾਂ ਨੇ, ਜਿਵੇਂ ਲਖੀਮਪੁਰ ਨਾਲ ਜੁੜੀ ਉਹ ਘਟਨਾ ਜਿਹੜੀ ਦਿੱਲੀ ਦੇ ਅੰਦੋਲਨ ਵੇਲੇ ਵਾਪਰੀ ਸੀ ਕਿ ਲਖੀਮਪੁਰ ਦੇ ਵਿੱਚ ਸਾਡੇ 4 ਕਿਸਾਨ ਇਸੇ ਮੋਦੀ ਸਰਕਾਰ ਨੇ ਲਤੜ ਕੇ ਗੱਡੀਆਂ ਚੜ੍ਹਾ ਕੇ ਦਰੜ ਦਿੱਤੇ, ਉਹਨਾਂ ਦੇ ਕਤਲ ਕਰਤੇ, ਪਰ ਉਹਨਾਂ ਦੇ ਦੋਸ਼ੀ ਉਹ ਰਾਜ ਸੱਤਾ ਦਾ ਆਨੰਦ ਮਾਣ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਐਸੇ ਤਰ੍ਹਾਂ ਹੀ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਸਾਡੇ ਭੈਣ ਭਰਾ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਕੇਂਦਰ ਸਰਕਾਰ ਨੇ ਨਹੀਂ ਦਿੱਤੀਆਂ, ਇਸੇ ਤਰ੍ਹਾਂ ਹੀ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੱਤੀ। ਤੇ ਦੂਜੇ ਪਾਸੇ ਸਾਡੀ ਮੰਗ ਨਾਲ ਸਹਿਮਤ ਹੋਈ ਸੀ ਕੇਂਦਰ ਸਰਕਾਰ ਕਿ ਉਹਨਾਂ ਦੀ ਯਾਦਗਾਰ ਬਣਾਉਣ ਲਈ ਦਿੱਲੀ ਦੇ ਵਿੱਚ ਕਿਤੇ ਜਗ੍ਹਾ ਦੇਵਾਂਗੇ, ਕੋਈ ਸਮਾਰਕ ਬਣਾਈ ਜਾਊ, ਉਹਨਾਂ ਨੂੰ ਦੁਨੀਆ ਯਾਦ ਕਰੂਗੀ। ਐਡੇ ਵੱਡੇ ਅੰਦੋਲਨ 'ਚ ਸ਼ਹੀਦ ਹੋਏ ਲੋਕਾਂ ਨੂੰ ਹਜੇ ਤੱਕ ਕੁਝ ਨਹੀਂ ਦਿੱਤਾ।
ਪਰ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋਗੇ ਜਿਹੜੇ ਕਿਸਾਨ ਸ਼ਹੀਦ ਹੋਏ, ਤਾਂ ਹੁਣ ਜਦੋਂ ਦੁਬਾਰਾ ਤਿਆਰੀ ਕਰ ਰਹੇ ਹੋ ਤੁਸੀਂ, ਪਿੰਡਾਂ ਦੇ ਵਿੱਚ ਜਾ ਰਹੇ ਹੋਗੇ, ਆਪਣਾ ਜਿਹੜਾ ਕਾਡਰ ਹੈ ਉਹਨੂੰ ਸਰਗਰਮ ਕਰ ਰਹੇ ਹੋਗੇ, ਤਾਂ ਦੁਬਾਰਾ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਵੀ ਸਵਾ ਸਾਲ ਕਿਸਾਨਾਂ ਨੇ ਸਾਰੀਆਂ ਹੋਏ, ਤਾਂ ਹੁਣ ਦੁਬਾਰਾ ਉਹ ਚੀਜ਼ਾਂ ਨਾ ਵਾਪਰਨ ਜਾਂ ਕਿਵੇਂ ਦੇਖਦੇ ਹੋ ਕਿ ਟਕਰਾਅ ਵਾਲੀ ਸਥਿਤੀ ਬਣਦੀ ਹੈ ਜਾਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਤਾਂ ਉਹ ਚੀਜ਼ਾਂ ਦਾ ਤੁਸੀਂ ਕਿਸ ਤਰ੍ਹਾਂ ਜਿਹੜਾ ਰਿਵਿਊ ਹੈਗਾ ਉਹ ਕੀਤਾ ਹੈਗਾ?
ਦੇਖੋ, ਗੱਲ ਇਹ ਹੈ ਵੀ ਅਸੀਂ 1900 ਕਹਿਣਾ ਹੋਵੇ ਕਿ 66 67 ਤੋਂ ਬਾਅਦ, ਹਰੇ ਇਨਕਲਾਬ ਦੀ ਨੀਤੀ ਤੋਂ ਬਾਅਦ ਜੇ ਗੱਲ ਕਰਨੀ ਹੋਵੇ, ਅੱਜ ਤੱਕ ਸਾਡੀ ਲੁੱਟ ਹੁੰਦੀ ਆਈ, ਸਰਕਾਰਾਂ ਬਦਲਦੀਆਂ ਰਹੀਆਂ। ਅਸੀਂ ਕਿੰਨਾ ਚਿਰ ਬਰਦਾਸ਼ਤ ਕਰਾਂਗੇ? ਅਖੀਰ ਨੂੰ ਬੋਲਣਾ ਹੀ ਸੀ ਕਿਸਾਨਾਂ ਨੇ। ਜੇ ਅਸੀਂ ਕੱਲੀ ਇਸ ਲੁੱਟ ਦੀ ਗੱਲ ਕਰੀਏ, ਜਿਹੜਾ ਅਸੀਂ ਕਹਿੰਦੇ ਆ ਕਰਜ਼ਾ ਨਾ ਖਤਮ ਕਰੇ ਸਰਕਾਰ, ਅਸੀਂ ਮਾਫੀ ਦੀ ਮੰਗ ਨਹੀਂ ਕਰਦੇ। ਜੇ ਇਹਦਾ ਅੰਕੜਾ ਲੈਣਾ ਹੋਵੇ ਅੱਜ ਤੱਕ ਤਾਂ 46 ਤੋਂ 47 ਲੱਖ ਕਰੋੜ ਰੁਪਈਆ ਕਿਸਾਨਾਂ ਦਾ ਫਸਲਾਂ ਦੇ ਵਿੱਚੋਂ ਲੁੱਟਿਆ ਗਿਆ। ਇੱਕ ਕੁਆਟਲ ਮਗਰ ਜੇ 1000 ਰੁਪਈਆ ਲੁੱਟਿਆ ਜਾਂਦਾ ਹੈ, ਤਾਂ ਇੱਕ ਏਕੜ ਦੇ ਮਗਰ ਘੱਟੋ ਘੱਟ ਸਾਡਾ ਜੇ ਕਹਿਣਾ ਹੋਵੇ 20,000 ਰੁਪਈਏ ਦਾ ਇੱਕ ਕਿੱਲੇ ਮਗਰ, ਕਣਕ ਦੇ ਇੱਕ ਏਕੜ ਮਗਰ ਲੁੱਟ ਹੁੰਦੀ ਹੈ। ਜਿਹੜੇ ਕਿਸਾਨ ਕੋਲੇ 5 ਕਿੱਲੇ ਹੈ, 1 ਲੱਖ ਰੁਪਈਏ ਦੀ ਲੁੱਟ ਕਰ ਗਈ ਸਰਕਾਰ ਇੱਕ ਫਸਲ ਦੇ ਵਿੱਚ। ਇਹ 47 ਲੱਖ ਕਰੋੜ ਰੁਪਈਆ ਸਾਡਾ ਕੇਂਦਰ ਸਰਕਾਰ ਨੇ ਲੁੱਟ ਲਿਆ ਤੇ ਅਸੀਂ ਇਹ ਲੁੱਟ ਬਰਦਾਸ਼ਤ ਨਹੀਂ ਕਰਾਂਗੇ। ਤੇ ਇਹ ਆਪਦਾ ਹੱਕ ਲੈਣ ਲਈ ਅਸੀਂ ਵੱਡੀ ਪੱਧਰ ਤੇ ਪਹਿਲੇ ਅੰਦੋਲਨ ਨਾਲੋਂ ਵੀ ਤਕੜੀ ਲਾਮਬੰਦੀ ਕਰਕੇ ਦਿੱਲੀ ਕੂਚ ਕਰਾਂਗੇ। ਕਿਉਂ ਕਰਾਂਗੇ? ਕਿਉਂਕਿ ਸਾਡੀ ਪਹਿਲਾਂ ਨਾਲੋਂ ਜਨਤਾ ਜਿਹੜੀ ਉਹ ਜਾਗਰਤ ਜ਼ਿਆਦਾ ਹੈ। ਹਰਿਆਣਾ ਪਹਿਲਾਂ ਨਾਲੋਂ ਮਜ਼ਬੂਤ ਹੈ। ਪੂਰੇ ਦੇਸ਼ ਦਾ ਕਿਸਾਨ ਤੜਫ ਰਿਹਾ ਹੈ, ਕਿਉਂਕਿ ਦੇਸ਼ ਦੇ ਅੰਦਰ ਜੇ ਕਹਿਣਾ ਹੋਵੇ 94% ਕਿਸਾਨ ਇਹੋ ਜਿਹੇ ਜਿਨ੍ਹਾਂ ਨੂੰ ਐਮਐਸਪੀ ਨਹੀਂ ਮਿਲਦੀ। 6% ਕਿਸਾਨ ਹੀ ਨੇ ਜਿਨ੍ਹਾਂ ਨੂੰ ਐਮਐਸਪੀ ਮਿਲਦੀ ਹੈ। ਯੂਪੀ ਬਿਹਾਰ ਜਾਓ, ਬਿਹਾਰ ਦੀ ਮੰਡੀ ਬੋਰਡ ਕਦੋਂ ਦਾ ਤੋੜਿਆ ਪਿਆ ਤੇ ਉੱਥੇ ਕਿਸਾਨਾਂ ਦੀ ਫਸਲ ਜੇ ਝੋਨਾ 800 700 ਰੁਪਿਆ ਐ ਲੁੱਟਿਆ ਜਾਂਦਾ ਯਾਰ, ਇਹ ਲੁੱਟ ਬਰਦਾਸ਼ਤ ਨਹੀਂ ਹੋਣੀ। ਤੇ ਇਸ ਲੁੱਟ ਨੂੰ ਰੋਕਣ ਲਈ ਅਸੀਂ ਫੈਸਲਾ ਕੀਤਾ ਕਿ ਪਿੰਡ ਪਿੰਡ ਲਾਮਬੰਦ ਹੋਵੋ ਵੀਰੋ ਜੇ ਬਚਣਾ, ਤੇ ਨਹੀਂ ਤਾਂ ਸਾਡੇ ਕੋਲੇ ਖੇਤ ਨਹੀਂ ਰਹਿਣੇ। ਇਹ
ਕਿੰਨੀਆਂ ਕਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਤੁਸੀਂ ਇੱਕ ਮੋਰਚੇ ਦੇ ਤਹਿਤ ਜਿਹੜੀਆਂ ਨੇ ਕਾਲ ਦਿੱਤੀ ਹੈਗੀ, ਜਿਹੜੀਆਂ ਕਿ ਆਪਣਾ ਜਿਹੜਾ ਕਾਡਰ ਆ ਉਹ ਦਿੱਲੀ ਲੈ ਕੇ ਜਾ ਰਹੀਆਂ ਨੇਗੀਆਂ?
ਦੇਖੋ, 250 ਦੇ ਕਰੀਬ ਜਥੇਬੰਦੀਆਂ ਉੱਪਰ ਹੋ ਸਕਦੀਆਂ ਜਿਨ੍ਹਾਂ ਦੀ ਲਿਸਟ ਸਾਡੇ ਕੋਲੇ ਆ ਚੁੱਕੀ ਹੈ। ਦੋ ਮੋਰਚਿਆਂ ਦਾ ਐਲਾਨ ਹੈ, ਐਸਕੇਐਮ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ। ਇਹ ਦੋਨੇ ਮੋਰਚਿਆਂ ਦੇ ਵਿੱਚ ਹਰ ਰੋਜ਼ ਜਥੇਬੰਦੀਆਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਵੱਡੀ ਤਿਆਰੀ ਹੈ। ਲੋਕ ਦਿੱਲੀ ਜਾਣਾ ਚਾਹੁੰਦੇ ਆ ਕਿਉਂਕਿ ਲੋਕਾਂ ਦੀਆਂ ਉਹ ਮੰਗਾਂ ਨੇ। ਜਿਵੇਂ ਮੰਨ ਲਓ ਪਿਛਲੇ ਵਾਰ ਸਾਡੇ ਹੜ੍ਹਾਂ ਨੇ ਵੱਡਾ ਨੁਕਸਾਨ ਕਰਤਾ ਤੇ ਕੇਂਦਰ ਸਰਕਾਰ ਤੋਂ ਮੁਆਵਜ਼ਾ ਮੰਗਿਆ, ਪੰਜਾਬ ਸਰਕਾਰ ਤੋਂ ਮੁਆਵਜ਼ਾ ਮੰਗਿਆ, ਨਹੀਂ ਦਿੱਤਾ। ਤੇ ਅਸੀਂ ਮੰਗ ਕਰ ਰਹੇ ਹਾਂ ਕਿ ਕਿਸਾਨਾਂ ਦੀਆਂ ਬੀਜੀਆਂ ਹੋਈਆਂ ਫਸਲਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਮਿਲੇ। ਜਿਹੜੀ ਪਹਿਲਾਂ ਇਹਨਾਂ ਦੀ ਬੀਮੇ ਦੀ ਪਾਲਿਸੀ ਹੈ, ਉਹ ਪਾਲਿਸੀ ਇਸ ਕਿਸਮ ਦੀ ਹੈ ਵੀ ਜੇ ਪੂਰੇ ਲੌਂਗੋਵਾਲ ਦੇ ਪਿੰਡ ਨੇ ਜਿੰਨੇ ਇਲਾਕੇ ਦੇ ਬਲਾਕ ਦੇ ਸਾਰਿਆਂ ਦੇ ਵਿੱਚ ਨੁਕਸਾਨ ਹੋਇਆ ਫੇਰ ਮੁਆਵਜ਼ਾ। ਅਸੀਂ ਪਾਲਿਸੀ ਦੀ ਮੰਗ ਕਰ ਰਹੇ ਹਾਂ ਵੀ ਪ੍ਰਤੀ ਏਕੜ ਨੂੰ ਇਕਾਈ ਮੰਨਿਆ ਜਾਵੇ। ਜੇ ਨੁਕਸਾਨ ਹੁੰਦਾ ਹੈ, ਇੱਕ ਏਕੜ 'ਚ ਵੀ ਗੜੇ ਪੈ ਸਕਦੇ ਆ, ਜ਼ਰੂਰੀ ਨਹੀਂ ਵੱਟ ਨਾਲ ਵੱਟ ਰਹਿ ਜਾਂਦੀ ਹੈ, ਤੇ ਸਰਕਾਰ ਇਹਦਾ ਪ੍ਰੀਮੀਅਮ ਤੈਅ ਕਰੇ, ਜਿਹੜਾ ਉਹਦਾ ਖਰਚਾ ਉਹ ਸਰਕਾਰ ਦੇਵੇ ਤੇ ਸਾਰੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਪੂਰਤੀ ਹੋਵੇ। ਇਹ ਮੰਗਾਂ ਕਿਸਾਨਾਂ ਦੀਆਂ ਨੇ, ਤਾਂ ਇਹ ਸਾਰੇ ਦੇਸ਼ ਦੇ ਕਿਸਾਨ ਕਿਉਂ ਨਹੀਂ ਆਉਣਗੇ? ਸਾਨੂੰ ਆਸ ਹੈ ਕਿ ਵੱਡੀ ਗਿਣਤੀ ਕਿਸਾਨ ਪਹਿਲਾਂ ਨਾਲੋਂ ਅੰਦੋਲਨ ਇਹ ਤਕੜਾ ਹੋਊਗਾ, ਮਜ਼ਬੂਤ ਹੋਊਗਾ। ਹਰਿਆਣਾ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਹੈ। ਤੁਸੀਂ ਹਰ ਰੋਜ਼ ਚੈਨਲਾਂ ਦੇ ਰਾਹੀਂ ਦਿਖਾ ਰਹੇ ਹੋ ਤੇ ਅਸੀਂ ਦੇਖ ਰਹੇ ਹਾਂ, ਸਾਡੇ ਕੋਲੇ ਰਿਪੋਰਟਾਂ ਹਰ ਰੋਜ਼ ਦੀਆਂ ਆ ਰਹੀਆਂ ਨੇ। ਪੂਰੇ ਦੇਸ਼ ਦੇ ਅੰਦਰ ਟਰੈਕਟਰ ਮਾਰਚ, ਢੋਲ ਮਾਰਚ, ਟਰਾਲੀਆਂ ਦੀਆਂ ਤਰਪਾਲਾਂ ਬੰਨੀਆਂ ਜਾ ਰਹੀਆਂ ਨੇ, ਕਿਤੇ ਕੋਈ ਕਿਸਾਨ ਲੱਕੜਾਂ ਚਰਿਆ ਰਹੇ ਨੇ, ਰਾਸ਼ਨ ਇਕੱਠਾ ਕਰ ਰਹੇ ਨੇ। ਕਹਿਣ ਦਾ ਮਤਲਬ ਇੱਕ ਵੱਡਾ ਅੰਦੋਲਨ ਪੂਰੀ ਦੁਨੀਆ ਦੇ ਸਾਹਮਣੇ ਇੱਕ ਵਾਰ ਫੇਰ ਦੂਜੀ ਵਾਰ ਭਾਰਤ ਦੇ ਕਿਸਾਨ ਕਰਦੇ ਤੁਹਾਨੂੰ ਦਿੱਲੀ ਦੀਆਂ ਬਰੂਹਾਂ ਤੇ 13 ਫਰਵਰੀ ਤੋਂ ਬਾਅਦ ਦਿਖਾਈ ਦੇਣਗੇ।
ਪਰ ਇੱਕ ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਆਮ ਜਿਹੜਾ ਕਿਸਾਨ ਜਾਂ ਜਿਵੇਂ ਅਲੱਗ-ਅਲੱਗ ਕਾਲ, ਜਿਵੇਂ ਉਹਨਾਂ ਨੇ ਜਿਹੜਾ 16 ਤਰੀਕ ਦਾ ਬੰਦ ਦਾ, ਭਾਰਤ ਬੰਦ ਦਾ ਸੱਦਾ ਦਿੱਤਾ ਹੈਗਾ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ?
ਦੇਖੋ, ਆਪਾਂ ਇੱਕ ਗੱਲ ਤਾਂ ਸਮਝੀਏ ਨਾ, ਸਹਿਮਤੀ ਕਿਹੜੀ ਗੱਲ ਚੋਂ ਦੇਖਦੇ ਹਾਂ? ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਸਹਿਮਤ ਨਹੀਂ, ਸਹਿਮਤ ਨੇ, ਕਿਉਂਕਿ ਇਹਨਾਂ ਮੰਗਾਂ ਮਸਲਿਆਂ ਤੇ ਉਹ ਵੀ ਲੜਦੀਆਂ ਨੇ। ਉਹਨਾਂ ਦਾ ਲੜਨ ਦਾ ਤਰੀਕਾ ਅਲੱਗ ਹੋ ਸਕਦਾ ਹੈ, ਸਾਡਾ ਲੜਨ ਦਾ ਤਰੀਕਾ ਅਲੱਗ ਹੋ ਸਕਦਾ ਹੈ, ਪਰ ਸਾਨੂੰ ਇਹ ਭਰੋਸਾ ਹੈ ਵੀ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਲੋਕਾਂ ਨਾਲ ਹਿੱਤ ਰੱਖਦੀਆਂ ਨੇ, ਦੇਸ਼ ਨਾਲ ਪਿਆਰ ਕਰਦੀਆਂ ਨੇ, ਇਹ ਜ਼ਮੀਨਾਂ ਨਾਲ ਪਿਆਰ ਕਰਦੀਆਂ ਨੇ, ਉਹ ਸਾਡੇ ਨਾਲ ਆਉਣਗੀਆਂ। ਕੋਈ 2 ਦਿਨ ਬਾਅਦ ਆ ਜੂਗੀ, ਕੋਈ 2 ਦਿਨ ਪਹਿਲਾਂ ਆ ਜੂਗੀ। ਜਿਹੜੀਆਂ ਨਹੀਂ ਜਾਣਗੀਆਂ ਉਹ ਜਥੇਬੰਦੀ ਨਹੀਂ ਰਹਿਣੀਆਂ, ਇਹ ਹਾਲਾਤ ਪੈਦਾ ਹੋ ਜਾਣਗੇ, ਕਿਉਂਕਿ ਜ਼ਮੀਨ ਥੱਲੋਂ ਪੈਰਾਂ ਦੇ ਖਿਸਕ ਜਾਣੀ ਆ। ਲੋਕਾਂ ਨੇ ਸਹੀ ਮੁੱਦੇ ਦੀ ਚੋਟ ਦੇ ਉੱਤੇ ਡੱਗਾ ਲਾ ਕੇ ਸੰਘਰਸ਼ ਕਰਨਾ ਹੈ, ਲੋਕ ਨਾਲ ਆਉਣਗੇ, ਜਥੇਬੰਦੀਆਂ ਆਪੇ ਆ ਜਾਣਗੀਆਂ, ਜੇ ਨਹੀਂ ਆਉਣਗੀਆਂ ਤਾਂ ਲੋਕ ਲਿਆਉਣਗੇ। ਇਹ ਹਾਲਾਤ ਪੰਜਾਬ ਦੇ, ਪੂਰੇ ਭਾਰਤ ਦੇ ਬਣੇ ਹੋਏ ਦਿਖਾਈ ਦੇ ਰਹੇ ਨੇ। ਪਰ ਅਸੀਂ ਤੁਹਾਡੇ ਇਸ ਮਾਧਿਅਮ ਰਾਹੀਂ ਵੀ ਅਪੀਲ ਕਰਾਂਗੇ ਉਹਨਾਂ ਭਰਾਵਾਂ ਨੂੰ ਜਿਹੜੀਆਂ ਜਥੇਬੰਦੀਆਂ ਨੇ ਅਜੇ ਫੈਸਲਾ ਨਹੀਂ ਕੀਤਾ।
ਪਰ ਇੱਕ ਜਿਹੜੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਵੱਡੀ ਗਿਣਤੀ 'ਚ ਜਿਹੜੀਆਂ ਜਥੇਬੰਦੀਆਂ ਨੇ ਉਹ ਦਿੱਲੀ ਜਾਣਗੀਆਂ, ਤਾਂ ਪਿਛਲੀਆਂ ਤਸਵੀਰਾਂ ਵੀ ਲੋਕ ਅੱਜ ਵੀ ਦਿਮਾਗਾਂ ਦੇ ਵਿੱਚ ਨੇ ਕਿ ਜਦੋਂ ਹਰਿਆਣੇ ਦੇ ਵਿੱਚ ਦੀ ਪੰਜਾਬ ਦੇ ਕਿਸਾਨ ਲੰਘੇ ਸੀਗੇ ਤਾਂ ਕਿਸ ਤਰ੍ਹਾਂ ਜਿਹੜੀ ਬੈਰੀਗੇਟਿੰਗ ਸੀਗੀ ਉਹਨੂੰ ਤੋੜਨਾ ਪਿਆ, ਜਿਹੜੀਆਂ ਕੰਡਿਆਲੀਆਂ ਤਾਰਾਂ ਸੀਗੀਆਂ ਉਹਨਾਂ ਦੇ ਵਿੱਚ ਦੀ ਹੋ ਕੇ ਲੰਘੇ। ਤਾਂ ਜਿਵੇਂ ਉਹੀ ਮੈਂ ਦੁਬਾਰਾ ਤੁਹਾਨੂੰ ਸਵਾਲ ਕਰਦਾ ਕਿ ਹਰਿਆਣੇ ਦੀ ਜਿਹੜੀ ਸਰਕਾਰ ਹੈਗੀ ਉਸ ਵੱਲੋਂ ਜਿਹੜੀ ਤਿਆਰੀ ਹੈਗੀ ਉਹ ਦੁੱਗਣੀ ਕੀਤੀ ਜਾ ਰਹੀ ਹੈਗੀ। ਜਿਹੜੇ ਪੁਲਾਂ ਦੇ ਉੱਪਰ ਬੈਰੀਗੇਟ ਨੌਜਵਾਨਾਂ ਵੱਲੋਂ ਜਿਹੜਾ ਪੁਲਾਂ ਉੱਪਰ ਸਿੱਟੇ ਗਏ ਸੀ, ਤਾਂ ਉੱਥੇ ਜਿਹੜਾ ਪਲੇਟਾਂ ਲਗਾਈਆਂ ਜਾ ਰਹੀਆਂ ਨੇ। ਪੂਰੀ ਤਰ੍ਹਾਂ ਜਿਹੜਾ ਹਰਿਆਣਾ ਸਰਕਾਰ ਇਸ ਵਾਰ ਆਪਣੇ ਬਾਰਡਰਾਂ ਤੇ ਜਿਹੜੀ ਤਿਆਰੀ ਹੈਗੀ ਉਹ ਕਰ ਰਹੀ ਹੈ, ਤਾਂ ਉਹਦੇ ਲਈ ਤੁਹਾਡੀ ਕੀ ਤਿਆਰੀ ਹੈਗੀ?
ਦੇਖੋ, ਤਿਆਰੀ ਮੈਂ ਸਮਝਦਾ ਵੀ ਪਹਿਲੀ ਗੱਲ ਤਾਂ ਸਾਡੀ ਤਿਆਰੀ, ਲੋਕਾਂ ਤੋਂ ਵੱਡੀ ਕੋਈ ਸਰਕਾਰ, ਕੋਈ ਤਾਕਤ ਨਹੀਂ ਹੁੰਦੀ, ਲੋਕ ਵੱਡੇ ਹੁੰਦੇ ਆ ਜੋ ਸਾਨੂੰ ਲੱਗਦਾ।
ਇਹ ਭੁਲੇਖਾ ਪਿਛਲੇ ਦਿਨਾਂ 'ਚ ਭਗਵੰਤ ਮਾਨ ਦੀ ਸਰਕਾਰ ਨੇ ਉਰੇ ਪੰਜਾਬ ਦੇ ਵਿੱਚ ਵੀ ਪਾਲਿਆ ਸੀ। ਇਹ ਮੋਦੀ ਸਰਕਾਰ ਨੇ ਪਹਿਲਾਂ ਵੀ ਭੁਲੇਖਾ ਪਾਲਿਆ ਸੀ। ਉਹੀ ਕਿਸਾਨ ਨੇ, ਉਹੀ ਮੋਦੀ ਸਰਕਾਰ ਹੈ, ਪਰਖੀ ਪਰਤਈ। ਜਿਵੇਂ ਉਦੋਂ ਸਾਡੀ ਤਿਆਰੀ ਸੀ, ਉਧਰੋਂ ਸਰਕਾਰ ਦੀ ਤਿਆਰੀ ਸੀ, ਉਵੇਂ ਸਾਡੀ ਹੁਣ ਤਿਆਰੀ ਹੈ। ਦੂਜੀ ਗੱਲ, ਕੇਂਦਰ ਸਰਕਾਰ ਨੂੰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਵੀ ਕੀ ਸਾਡੇ ਦੇਸ਼ ਦੇ ਕਿਸਾਨਾਂ ਦਾ ਆਪਦੀ ਰਾਜਧਾਨੀ ਦਿੱਲੀ ਦੇ ਅੰਦਰ ਜਾ ਕੇ ਆਪਦੀਆਂ ਮੰਗਾਂ ਦੇ ਉੱਤੇ ਬੋਲਣ ਦਾ ਅਧਿਕਾਰ ਹੈ ਨਹੀਂ? ਜੇਕਰ ਸਰਕਾਰਾਂ ਸਾਡੇ ਅਧਿਕਾਰ ਨੂੰ ਕੁਚਲਦੀਆਂ ਨੇ, ਫਿਰ ਉੱਥੇ ਜਿਹੜਾ ਸਾਥੋਂ ਹੱਥਕੰਡਾ ਆਪਦਾ ਅਪਣਾਇਆ ਗਿਆ ਦਿੱਲੀ ਜਾਣ ਲਈ, ਐ ਥੋੜੀ ਆ ਵੀ ਜੇ ਉਹਨਾਂ ਕੋਲੇ ਪੁਲਿਸ ਹੈ, ਜਿਹੜੀ ਫੌਜ ਹੈ, ਉਹ ਸਾਡੇ ਟੈਕਸਾਂ ਦਾ ਤਨਖਾਹ ਲੈ ਕੇ ਕੰਮਕਾਰ ਕਰਦੀ ਹੈ, ਸਾਡੇ ਵਿਰੁੱਧ ਭੜਕਾ ਦੇਣਗੇ। ਕਿੰਨਾ ਚਿਰ ਭੜਕਾ ਦੇਣਗੇ? ਦੇਸ਼ ਦੇ ਲੋਕ ਨੇ, ਇਲੈਕਸ਼ਨ ਨੇੜੇ ਹੈ, ਕੋਈ ਨਹੀਂ ਉਹਨੂੰ ਲਾ ਲੈਣ ਦੇ ਜਿਹੜਾ ਕੇਂਦਰ ਸਰਕਾਰ ਨੇ ਜ਼ੋਰ ਲਾਉਣਾ, ਪਰ ਕੇਂਦਰ ਸਰਕਾਰ ਦਾ ਭਰਮ ਦੇਸ਼ ਦੇ ਲੋਕ ਤੋੜਨਗੇ, ਸਾਨੂੰ ਲੋਕਾਂ ਤੇ ਭਰੋਸਾ ਹੈ।
ਸੋ ਕਿਸਾਨ ਜਥੇਬੰਦੀਆਂ ਨੇ ਜਿਹੜੀ ਤਿਆਰੀ ਹੈਗੀ ਉਹ ਕਰ ਲਈ ਹੈ, ਕਿਉਂਕਿ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ 'ਚ ਜਿਹੜਾ ਇਹ ਟਰੈਕਟਰ ਮਾਰਚ ਹੈਗਾ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਪਿੰਡ ਦੇ ਜਿਹੜੇ ਕਿਸਾਨ ਨੇਗੇ ਉਹਨਾਂ ਨੂੰ ਸਰਗਰਮ ਕਰੇਗਾ, ਕਿਉਂਕਿ ਲਗਾਤਾਰ ਜਿਹੜਾ 2020 ਦੇ ਵਿੱਚ ਜਦੋਂ ਕਿਸਾਨ ਦਿੱਲੀ ਗਏ ਸੀਗੇ ਤਾਂ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਤਿਆਰੀਆਂ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਤਾਂ ਦੁਬਾਰਾ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈਗਾ ਉਹ ਦਿੱਲੀ ਨੂੰ ਜਿਹੜਾ ਜਾਣ ਦੀਆਂ ਤਿਆਰੀਆਂ ਕਰ ਰਿਹਾ ਹੈਗਾ, ਕਿਉਂਕਿ ਮੰਗਾਂ ਉਹੀ ਨੇਗੀਆਂ। ਪਹਿਲਾਂ ਤਿੰਨ ਜਿਹੜਾ ਖੇਤੀ ਬਿੱਲਾਂ ਦੇ ਖਿਲਾਫ ਕਿਸਾਨ ਲੜੇ, ਤਾਂ ਹੁਣ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਨੇਗੀਆਂ, ਉਹਨਾਂ ਨੂੰ ਮਨਵਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੇ ਉਹ 13 ਫਰਵਰੀ ਨੂੰ ਜਿਹੜਾ ਦਿੱਲੀ ਕੂਚ ਕਰਨਗੀਆਂ। ਤੇ ਦੂਜੇ ਪਾਸੇ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਹਦੇ ਵੱਲੋਂ ਵੀ ਜਿਹੜੀਆਂ ਤਿਆਰੀਆਂ ਨੇਗੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਕਿਸਾਨ ਨੇਗੇ ਉਹ ਕਿਸ ਤਰ੍ਹਾਂ ਜਿਹੜਾ ਦਿੱਲੀ ਦੇ ਵਿੱਚ ਦਾਖਲ ਹੋਣਗੇ। Summer News ਤੋਂ ਕੁਲਵੀਰ ਸਿੰਘ ਸੰਗਰੂਰ।